ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਰੋਪੜ ਰੇਂਜ ਤੋਂ ਸੀਬੀਆਈ ਦੁਆਰਾ ਗ੍ਰਿਫਤਾਰ ਕੀਤੇ ਗਏ DIG ਹਰਚਰਨ ਸਿੰਘ ਭੁੱਲਰ ਬਾਰੇ। ਹਰਚਰਨ ਸਿੰਘ ਭੁੱਲਰ ਜੋ ਕਿ ਰਿਸ਼ਵਤ ਮਾਮਲੇ ਵਿੱਚ ਸੀਬੀਆਈ ਦੁਆਰਾ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। DIG ਹਰਚਰਨ ਸਿੰਘ ਭੁੱਲਰ ਉਸ ਵੇਲੇ ਚਰਚਾ 'ਚ ਆਏ ਸੀ ਜਦੋਂ ਇਹਨਾਂ ਨੇ ਢਾਬੇ ਦੇ ਕੰਮ ਕਰਦੇ ਦਾ ਗ੍ਰੇਟ ਖਲੀ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਦਿੱਤੀ ਸੀ। ਉਸ ਤੋਂ ਬਾਅਦ ਵਿੱਚ ਇਹ ਚਰਚਾ ਵਿੱਚ ਆਏ ਸਨ। DIG ਹਰਚਰਨ ਸਿੰਘ ਭੁੱਲਰ ਅਸਲ ਵਿੱਚ ਸਾਬਕਾ ਡੀਜੀਪੀ ਪੰਜਾਬ ਸਰਦਾਰ ਮਹਿਲ ਸਿੰਘ ਭੁੱਲਰ ਦੇ ਪੁੱਤਰ ਹਨ ਤੇ ਮਹਿਲ ਸਿੰਘ ਭੁੱਲਰ ਨੇ ਆਪਣੇ ਕਾਲਜ ਕਾਰਜਕਾਲ ਦੌਰਾਨ ਹੀ ਇਹਨਾਂ ਨੂੰ ਸਿੱਧਾ ਡੀਐਸਪੀ ਭਰਤੀ ਕੀਤਾ ਸੀ ਤੇ ਉਸ ਤੋਂ ਬਾਅਦ ਚ DIG ਬਣਾ ਦਿੱਤਾ ਗਿਆ। ਮਹਿਲ ਸਿੰਘ ਭੁੱਲਰ ਦਾ ਰਿਕਾਰਡ ਵੀ ਬਹੁਤਾ ਸਾਫ਼ ਨਹੀਂ ਸੀ। ਇਹਨਾਂ ਨੇ ਆਪਣੇ ਅੰਮ੍ਰਿਤਸਰ ਵਿੱਚ ਨੌਕਰੀ ਦੌਰਾਨ, ਡਿਊਟੀ ਦੌਰਾਨ ਕੋਈ ਪੰਜ ਸੱਤ ਬੰਦੇ ਪੇਸ਼ ਕੀਤੇ ਸੀ ਅਦਾਲਤ ਵਿੱਚ, ਤਾਂ ਉਹਨਾਂ ਖਿਲਾਫ ਸਬੂਤ ਨਾ ਹੋਣ ਕਰਕੇ ਅਦਾਲਤ ਨੇ ਬਾਇੱਜ਼ਤ ਬਰੀ ਕਰਤਾ ਸੀਗਾ। ਪਰ ਇਸ ਬੰਦੇ ਨੇ ਅੜੀ ਫੜ ਲਈ ਸੀ ਕਿ ਇਹਨਾਂ ਨੂੰ ਅੰਦਰ ਕਰਨਾ ਹੀ ਕਰਨਾ, ਜਿਵੇਂ ਮਰਜ਼ੀ ਕਰੋ। ਇਸ ਵਿਸ਼ੇ ਵਿੱਚ ਉੱਥੋਂ ਦਾ ਜਿਹੜਾ ਸੈਸ਼ਨ ਜੱਜ ਸੀਗਾ, ਉਹ ਵੀ ਆਪਣੀ ਨੌਕਰੀ ਛੱਡ ਕੇ ਚਲਾ ਗਿਆ ਸੀਗਾ ਤੇ ਉਸ ਦੀ ਸਿਕਿਉਰਿਟੀ ਇਹਨਾਂ ਨੇ ਵਾਪਸ ਲੈ ਲਈ ਸੀ ਡੀਜੀਪੀ ਹੋਣ ਦੇ ਕਾਰਨ। ਤੇ ਉਹ ਜੱਜ ਆਪਣੀ ਜਿਹੜੀ ਬਦਲੀ ਸੀਗੀ ਹਰਿਆਣੇ ਦੀ ਕਰਵਾ ਗਿਆ ਸੀਗਾ ਤੇ ਉਹਨੇ ਆਪਣਾ ਸਮਾਨ ਲੈਣ ਵੀ ਵਾਪਸ ਨਹੀਂ ਆਇਆ ਸੀਗਾ। ਇਸ ਤਰ੍ਹਾਂ ਦਾ ਰਿਕਾਰਡ ਸੀ ਇਹਨਾਂ ਦਾ ਪਿਓ ਪੁੱਤਾਂ ਦਾ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਧੰਨਵਾਦ।